ਕੈਨੇਡਾ ਜਾਣ ਦੇ ਚਾਹਵਾਨ ਜਿਹੜੇ ਸਟੂਡੈਂਟ ਸੀ, ਉਹਨਾਂ ਨੂੰ ਵੱਡਾ ਝਟਕਾ ਲੱਗਿਆ ਜਦੋਂ ਕਿ ਕੈਨੇਡਾ ਗਵਰਨਮੈਂਟ ਵੱਲੋਂ G I C double ਕਰ ਦਿੱਤੀ ਗਈ ਇੱਕ ਤਰੀਕ ਤੋਂ ਬਾਅਦ। ਪਰ ਹਾਲੇ ਵੀ ਕਈ ਏਜੰਟਸ ਜਿਹੜੇ ਨੇ, ਉਹ ਇਹ ਗੱਲ ਕਹਿ ਰਹੇ ਨੇ ਕਿ ਜੇ ਤੁਸੀਂ ਇਕੱਤੀ ਤਰੀਕ ਤੋਂ ਪਹਿਲਾਂ ਜਿਹੜਾ ਹੈ ਉਹ ਆਪਣੀ ਫਾਈਲ ਲਗਵਾ ਲਓਗੇ ਤਾਂ ਤੁਹਾਨੂੰ ਡਬਲ G I C ਨਹੀਂ ਪੇ ਕਰਨੀ ਪਏਗੀ। ਮਤਲਬ ਇਹ ਤੁਹਾਡੀ ਗਾਰੰਟੀ ਹੈ ਕਿ ਜਿਹੜੇ ਬੱਚੇ ਤੁਹਾਡੇ ਕੋਲੇ ਹੁਣ ਵੀ ਆ ਜਾਣਗੇ, ਤੁਸੀਂ ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਐਨਰੋਲਮੈਂਟ ਕਰਵਾ ਦੋਗੇ?
ਸਾਡਾ ਕੰਮ ਜਲਦੀ ਆਫਰ ਲੈਟਰ ਕਢਵਾਉਣ ਦਾ ਤੇ ਐਲਓ ਲੈਟਰ ਕਢਵਾਉਣ ਦਾ ਹੈ। ਵੀਜ਼ਾ ਅਪਲਾਈ ਅਸੀਂ ਵਿਦ ਇਨ ਅ ਫਿਊ ਆਵਰਸ ਕਰ ਸਕਦੇ ਹਾਂ, ਕਿਉਂਕਿ ਸਾਡੀ ਜਿਹੜੀ ਵਰਕਿੰਗ ਹੈ ਅਠਾਰਾਂ ਅਠਾਰਾਂ ਘੰਟੇ ਚੱਲ ਰਹੀ ਹੈ। ਪਹਿਲਾਂ ਉੱਥੇ ਲਿਵਿੰਗ ਕਾਸਟ ਬਹੁਤ ਮਹਿੰਗੀ ਹੋ ਗਈ ਹੈ, ਜੌਬਸ ਨੋ ਡਾਊਟ ਘੱਟ ਹੈ। ਕਿੱਥੇ ਪੰਦਰਾਂ ਸੋਲਾਂ ਲੱਖ ਦੇ ਵਿੱਚੋਂ ਕੈਨੇਡਾ ਜਾ ਰਿਹਾ ਸੀ, ਕਿੱਥੇ ਹੁਣ ਇੱਕੀ ਬਾਈ ਲੱਖ ਦੇ ਵਿੱਚ ਕੈਨੇਡਾ ਜਾਏਗਾ। ਤਾਂ ਨੋ ਡਾਊਟ ਲੋਕਾਂ ਦੀ ਪੇਇੰਗ ਕਪੈਸਿਟੀ ਇੱਕ ਤਾਂ ਵੱਧ ਗਈ, ਬੱਚਿਆਂ ਨੂੰ ਦੇਣੀ ਪਏਗੀ ਪੇਰੈਂਟਸ ਨੂੰ।
ਉਹ ਬੱਚੇ ਦੀ ਜਿਹੜੀ ਫੀਸ ਅਪਲਾਈ ਹੋਈ ਆ, ਹੁਣ ਉਹਨੂੰ ਰਸੀਦ ਕਹਿੰਦੇ ਨੇ ਕਿ ਉਹ ਇੱਕ ਤਰੀਕ ਤੋਂ ਬਾਅਦ ਮਿਲੂਗੀ, ਤੇ ਉਹ ਤਾਂ ਫਸ ਗਿਆ ਫਿਰ ਉੱਥੇ।
ਸੌ ਪਰਸੈਂਟ ਫਸ ਗਿਆ। ਹੋਇਆ ਕਿ ਮਾਰਕੀਟ ਦੇ ਵਿੱਚ ਬੱਚਿਆਂ ਨੇ ਐਡਵਰਟਾਈਜ਼ਮੈਂਟ ਦੇਖ ਕੇ ਲੋਕਾਂ ਕੋਲ ਗਏ, ਉਹਨਾਂ ਦੀ ਆਫਰ ਲੈਟਰ ਅਪਲਾਈ ਕੀਤੀ ਗਈ, ਉਹਨਾਂ ਦੀ ਆਫਰ ਲੈਟਰ ਨੂੰ ਜਲਦੀ ਦਵਾ ਕੇ ਕਿਹਾ ਤੁਸੀਂ ਫੀਸ ਡਿਪੋਜ਼ਿਟ ਕਰ ਦਿਓ। ਹੁਣ ਬਜਟ ਜਦੋਂ ਬੱਚੇ ਨੇ ਫੀਸ ਡਿਪੋਜ਼ਿਟ ਕਰਤੀ, ਉਹਦਾ ਰਿਫੰਡ ਉਹਨੂੰ ਵਾਪਸ ਤਾਂ ਹੀ ਮਿਲੇਗਾ ਕਿ ਵੀਜ਼ਾ ਰਿਫਿਊਜ਼ ਹੋਏਗਾ। ਬੱਚਾ ਵਿਡਰਾਅ ਕਰੇਗਾ, ਕਾਲਜ ਪੈਸੇ ਬੜੇ ਕੱਟ ਰਿਹਾ, ਤਾਂ ਉਹ ਬੱਚੇ ਥੋੜੇ ਜਿਹੇ ਫਸ ਗਏ। ਤਾਂ ਜਿਹੜੇ ਬੱਚੇ ਦਾ ਐਸਡੀਐਸ ਫਾਈਲ ਹੈ, ਉਹਦਾ ਵੀਜ਼ਾ ਹੈ, ਜਿਹੜਾ ਬੱਚਾ ਨਾਨ ਐਸਡੀਐਸ, ਉਹਦੀ ਰਿਫਿਊਜ਼ਲ ਹੀ ਬੱਚੇ ਨੂੰ ਆਏਗੀ। ਸਰ, ਚੌਵੀ ਦਸੰਬਰ ਤੋਂ ਕੈਨੇਡਾ ਦੇ ਕਾਲਜ ਛੁੱਟੀਆਂ ਚੱਲ ਰਹੀਆਂ, ਯਾਨੀ ਆਲਮੋਸਟ ਨੱਬੇ ਪਰਸੈਂਟ ਕਾਲਜਸ ਜਿਹੜੇ ਇਸ ਸਮੇਂ ਕਲੋਜ਼ ਚੱਲ ਰਹੇ ਹਨ।
ਕੈਨੇਡਾ ਜਾਣ ਦੇ ਚਾਹਵਾਨ ਜਿਹੜੇ ਸਟੂਡੈਂਟ ਸੀ, ਉਹਨਾਂ ਨੂੰ ਵੱਡਾ ਝਟਕਾ ਲੱਗਿਆ ਜਦੋਂ ਕਿ ਕੈਨੇਡਾ ਗਵਰਨਮੈਂਟ ਵੱਲੋਂ G I C double ਕਰ ਦਿੱਤੀ ਗਈ ਇੱਕ ਤਰੀਕ ਤੋਂ ਬਾਅਦ। ਪਰ ਹਾਲੇ ਵੀ ਕਈ ਏਜੰਟਸ ਜਿਹੜੇ ਨੇ, ਉਹ ਇਹ ਗੱਲ ਕਹਿ ਰਹੇ ਨੇ ਕਿ ਜੇ ਤੁਸੀਂ ਇਕੱਤੀ ਤਰੀਕ ਤੋਂ ਪਹਿਲਾਂ ਜਿਹੜਾ ਹੈ ਉਹ ਆਪਣੀ ਫਾਈਲ ਲਗਵਾ ਲਓਗੇ ਤਾਂ ਤੁਹਾਨੂੰ ਡਬਲ G I C ਨਹੀਂ ਪੇ ਕਰਨੀ ਪਏਗੀ। ਪਰ ਕਿਤੇ ਨਾ ਕਿਤੇ ਇਹੋ ਜਿਹੇ ਏਜੰਟ ਜਿਹੜੇ ਨੇ, ਉਹ ਝਾਂਸੇ ਦੇ ਵਿੱਚ ਲੈ ਕੇ ਬੱਚਿਆਂ ਨੂੰ ਫਸਾ ਰਹੇ ਨੇ, ਕਿਉਂਕਿ ਕੈਨੇਡਾ ਦੇ ਮੋਸਟ ਕਾਲਜਸ ਜਿਹੜੇ ਨੇ, ਉਹਨਾਂ ਦੇ ਵਿੱਚ ਚੌਵੀ ਤਰੀਕ ਤੋਂ ਹੀ ਛੁੱਟੀਆਂ ਸ਼ੁਰੂ ਹੋ ਚੁੱਕੀਆਂ ਨੇ। ਤੇ ਜੇ ਤੁਸੀਂ ਹੁਣ ਆਪਣੀ ਫਾਈਲ ਲਗਾਉਂਦੇ ਹੋ ਜਾਂ ਤੁਸੀਂ ਆਲਰੇਡੀ ਜਿਹੜੀ ਫਾਈਲ ਆਪਣੀ ਲਗਾ ਚੁੱਕੇ ਹੋ ਇਹਨਾਂ ਇੱਕ ਦੋ ਦਿਨਾਂ ਦੇ ਵਿੱਚ, ਤੇ ਤੁਸੀਂ ਚੈੱਕ ਨਹੀਂ ਕੀਤਾ ਕਿ ਕਾਲਜ ਖੁੱਲ੍ਹਾ ਹੈ ਜਾਂ ਬੰਦ ਹੈ, ਤਾਂ ਤੁਹਾਡੇ ਪੈਸੇ ਜਿਹੜੇ ਆ ਉਹ ਜ਼ਰੂਰ ਫਸ ਗਏ ਹੋਣੇ ਆ। ਪਰ ਅਸੀਂ ਅੱਜ ਵਿਜ਼ਨ ਗਰੁੱਪ ਦੇ ਵਿੱਚ ਮੌਜੂਦ ਹਾਂ ਤੇ ਇੱਥੇ ਤੁਹਾਨੂੰ ਇਸ ਚੀਜ਼ ਦਾ ਹੱਲ ਦੱਸਿਆ ਜਾਏਗਾ ਕਿ ਤੁਸੀਂ ਸਿਰਫ ਬਹੱਤਰ ਘੰਟੇ ਦੇ ਵਿੱਚ ਜਿਹੜਾ ਹੈ ਆਪਣੀ ਆਫਰ ਲੈਟਰ ਪਾ ਸਕਦੇ ਹੋ ਅਤੇ ਵੱਧ G I C ਜਿਹੜੀ ਆ ਉਹਦੇ ਤੋਂ ਵੀ ਬਚ ਸਕਦੇ ਹੋ। ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਡੀ ਜਿਹੜੀ ਐਨਰੋਲਮੈਂਟ ਹੋ ਜਾਏਗੀ। ਸਾਡੇ ਨਾਲ ਮੌਜੂਦ ਨੇ ਹਨੀਸ਼ ਉੱਪਲ ਜੀ, ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਸਰ, ਤੁਸੀਂ ਵੀ ਐਡਵਰਟਾਈਜ਼ਮੈਂਟ ਚਲਾਈ ਹੈ ਕਿ ਡਬਲ G I C ਦੇਣ ਨਾਲੋਂ ਬਚਣਾ ਚਾਹੁੰਦੇ ਹੋ ਤਾਂ ਤੁਸੀਂ ਜਿਹੜਾ ਹੈ ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਐਨਰੋਲਮੈਂਟ ਕਰਵਾ ਲਓ, ਪਰ ਕਾਲਜਸ ਤਾਂ ਜਿਹੜੇ ਉਹਨਾਂ ਦੀ ਛੁੱਟੀ ਚੱਲ ਰਹੀ ਹੈ, ਤੁਸੀਂ ਕਿੱਦਾਂ ਦੇ ਰਹੇ ਹੋ ਆਫਰ ਲੈਟਰ?
ਸਤਿ ਸ਼੍ਰੀ ਅਕਾਲ ਸਰ। ਨਹੀਂ ਸਰ, ਇਸ ਤਰ੍ਹਾਂ ਸੀ ਨਾ, ਦੇਖੋ ਕਿ ਜਦੋਂ ਅਨਾਉਂਸਮੈਂਟ ਕੀਤੀ ਹੋਈ ਸੀਗੀ, ਉਸ ਤੋਂ ਬਾਅਦ ਨਾਲ ਨਾਲ ਅਸੀਂ ਆਪਣੀ ਜਿਹੜੀ ਐਨਰੋਲਮੈਂਟ ਸ਼ੁਰੂ ਕਰਤੀਆਂ ਸੀ। ਕੈਨੇਡਾ ਦੇ ਬਹੁਤ ਸਾਰੇ ਕਾਲਜਸ ਸੀ ਜਿਨ੍ਹਾਂ ਨੇ ਦਿਨ ਰਾਤ ਕੰਮ ਕੀਤਾ, ਚੌਵੀ ਚੌਵੀ ਘੰਟਿਆਂ ਵਿੱਚ ਪਬਲਿਕ ਕਾਲਜ ਨੇ ਆਫਰ ਲੈਟਰ ਦਿੱਤੀਆਂ। ਸਾਡੇ ਕੋਲ ਲਗਾਤਾਰ ਫਾਈਲਾਂ ਆਈਆਂ, ਅਸੀਂ ਉਹਨਾਂ ਬੱਚਿਆਂ ਦੀ ਆਫਰ ਲੈਟਰ ਚੌਵੀ ਘੰਟੇ ਦੇ ਵਿੱਚ ਅਪਲਾਈ ਕਰਵਾਈਆਂ ਔਰ ਸਾਨੂੰ ਚੌਵੀ ਘੰਟੇ ਦੇ ਵਿੱਚ ਆਫਰ ਲੈਟਰ ਵੀ ਮਿਲੀ। ਸੇਮ ਟਾਈਮ ਅਸੀਂ ਉਸ ਬੱਚੇ ਦਾ G I C account we open ਕਰ ਲਿਆ। ਹੁਣ ਆ ਗਿਆ, ਸਾਨੂੰ ਸਭ ਨੂੰ ਪਤਾ ਹੈ ਕਿ ਜਿਹੜਾ ਚੌਵੀ ਦਸੰਬਰ ਤੋਂ ਕੈਨੇਡਾ ਦੇ ਕਾਲਜ ਛੁੱਟੀਆਂ ਚੱਲ ਰਹੀਆਂ, ਯਾਨੀ ਆਲਮੋਸਟ ਨੱਬੇ ਪਰਸੈਂਟ ਕਾਲਜਸ ਜਿਹੜੇ ਇਸ ਸਮੇਂ ਕਲੋਜ਼ ਚੱਲ ਰਹੇ ਆ। ਬਟ ਕੁਝ ਕਾਲਜਸ ਇੱਦਾਂ ਦੇ ਹੈ ਜਿਹੜੇ ਵਰਕ ਫਰੋਮ ਹੋਮ ਮੈਨੇਜ ਕਰਕੇ ਬੱਚੇ ਦੀ ਐਲਓ ਲੈਟਰ ਦੇ ਰਹੇ ਆ, ਕਿਉਂਕਿ ਨਾਰਮਲੀ ਕੀ ਹੈ, ਕੈਨੇਡਾ ਵਿੱਚ ਜਿਹੜੀ ਫੀਸ ਡਿਪੋਜ਼ਿਟ ਹੁੰਦੀ ਹੈ, ਉਹਦੀ ਐਲਓ ਲੈਟਰ ਯਾਨੀ ਲੈਟਰ ਆਫ ਐਕਸੈਪਟੈਂਸ ਦੋ ਤਰੀਕੇ ਨਾਲ ਆਉਂਦੀ ਹੈ। ਪਹਿਲਾ, college manual L O L O letter issue ਕਰਦਾ ਹੈ, ਦੂਸਰਾ ਸਿਸਟਮ ਐਲਓ ਲੈਟਰ ਇਸ਼ੂ ਕਰਦਾ ਹੈ।
ਅਸੀਂ ਕੀ ਕੀਤਾ? ਅਸੀਂ ਇਹਨੇ ਥੋੜਾ ਸਮਾਰਟ ਵਰਕ ਕੀਤਾ। ਅਸੀਂ ਉਹਨਾਂ ਕਾਲਜਿਸ, ਯੂਨੀਵਰਸਿਟੀ ਵਿੱਚ ਅਪਲਾਈ ਕੀਤਾ ਜਿਹਨੇ ਵੀ ਸਾਨੂੰ ਜਿਹੜੀ ਹੈ of L O letter, letter of acceptance ਜਿਹਨੂੰ ਅਸੀਂ ਕਹਿੰਦੇ ਆ, ਜੋ ਵੀਜ਼ਾ ਲਈ ਬੜਾ ਇੰਪੋਰਟੈਂਟ ਇੱਕ ਪਾਰਟ ਹੈ, ਸਾਨੂੰ ਜਿਹੜਾ ਔਨ ਸਿਸਟਮ ਇਸ਼ੂ ਹੋ ਜਾਏ। ਤਾਂ ਉਹਦੇ ਵਿੱਚ ਕੀ ਬੈਨੀਫਿਟ ਮਿਲਿਆ ਕਿ ਮੈਂ ਚੌਵੀ ਘੰਟੇ ਵਿੱਚ ਬੱਚਿਆਂ ਦੀ ਆਫਰ ਲੈਟਰ ਅਪਲਾਈ ਕਰਤੀ, ਮੈਨੂੰ ਆਫਰ ਲੈਟਰ ਸੇਮ ਟਾਈਮ ਮਿਲ ਗਈ। G I C ਪੇ ਕੀਤਾ ਤਾਂ G I C twenty ninth of ਦਸੰਬਰ ਤੱਕ ਵੀ G I C issue ਹੋਣਗੇ। ਐਲਓਏ ਲੈਟਰ ਮੈਨੂੰ ਸੇਮ ਟਾਈਮ ਇਸ਼ੂ ਹੋ ਰਹੀਆਂ। ਤਾਂ ਅਸੀਂ ਆਪਣੀ ਫਾਈਲਾਂ ਨੂੰ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਸਾਰੀਆਂ ਫਾਈਲਾਂ ਅਸੀਂ ਸਬਮਿਟ ਕਰ ਦਾਂਗੇ, ਜਿਹੜੀਆਂ ਐਨਰੋਲਮੈਂਟ ਅਸੀਂ ਕੀ ਕਹੀਆਂ ਸੀ ਬੱਚਿਆਂ ਨੂੰ ਕਹਿ ਕੇ ਤੁਹਾਡਾ ਦਸ ਜਾਂ ਦੋ ਸੌ ਡਾਲਰ ਬਚ ਜਾਏਗਾ। ਹੁਣ ਜਿਹੜੇ ਬੱਚਿਆਂ ਨੇ ਇਕੱਤੀ ਦਸੰਬਰ ਤੋਂ ਬਾਅਦ ਫਾਈਲ ਲਗਾਣੀ ਹੈ, ਅਗੇਨ ਉਹਨੂੰ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਹੀ ਪੇ ਕਰਨਾ ਪੜੇਗਾ। ਪਰ ਅਸੀਂ ਜਿੰਨੀਆਂ ਐਨਰੋਲਮੈਂਟ ਕੀਤੀਆਂ, ਸਿੰਗਲ ਐਪਲੀਕੇਸ਼ਨ ਸਾਡੇ ਕੋਲ ਨਹੀਂ ਬਚੀ ਜਿਹੜੀ ਅਸੀਂ ਨਹੀਂ ਲਗਾਈ ਹੋਏਗੀ। ਸਾਰੀਆਂ ਦੀ ਸਾਰੀਆਂ ਐਪਲੀਕੇਸ਼ਨ ਅਸੀਂ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਸਬਮਿਟ ਕਰ ਦਾਂਗੇ।
ਮਤਲਬ ਇਹ ਤੁਹਾਡੀ ਗਾਰੰਟੀ ਹੈ ਕਿ ਜਿਹੜੇ ਬੱਚੇ ਤੁਹਾਡੇ ਕੋਲੇ ਹੁਣ ਵੀ ਆ ਜਾਣਗੇ, ਤੁਸੀਂ ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਐਨਰੋਲਮੈਂਟ ਕਰਵਾ ਦੋਗੇ?
ਨਹੀਂ, ਇਹ ਡਿਪੈਂਡ ਕਰਦਾ ਬੱਚੇ ਦੇ ਉੱਪਰ। ਫੋਰ ਐਗਜ਼ਾਮਪਲ, ਬੱਚਾ ਅੱਜ ਦੀ ਡੇਟ 'ਚ ਆਲਰੇਡੀ ਰਿਫਿਊਜ਼ਲ ਕੇਸ ਹੈ, G I C already paid ਹੈ, ਉਹਦੇ ਕੋਲ ਆਫਰ ਲੈਟਰ ਹੈ ਨਹੀਂ, ਉਹ ਕਹਿੰਦਾ ਮੇਰੀ ਆਫਰ ਲੈਟਰ ਇਸ਼ੂ ਕਰਾ ਦਿਓ, ਮੈਂ ਅੱਜ ਦਾ ਦਿਨ ਤੇ ਕੱਲ ਦਾ ਦਿਨ, ਯਾਨੀ ਦੋ ਦਿਨ ਮੇਰੇ ਕੋਲ ਹੋਰ ਹੈ, ਮੈਂ ਉਹਨਾਂ ਦੀ ਆਫਰ ਲੈਟਰ ਇਸ਼ੂ ਕਰਾ ਸਕਦਾ। ਅਗਰ ਬੱਚੇ ਦਾ G I C ਬੱਚੇ ਦੇ ਕੋਲ ਹੈ, ਬੱਚੇ ਦਾ ਮੈਡੀਕਲ ਬੱਚੇ ਦੇ ਕੋਲ ਹੈ, ਬੱਚੇ ਦੇ ਫਾਈਲ ਦੇ ਡਾਕੂਮੈਂਟ ਸਾਰੇ ਬੱਚੇ ਕੋਲ ਹੈ, ਤਾਂ ਹੀ ਸਾਡੇ ਕੋਲ ਆਵੇ। ਅਦਰਵਾਈਜ਼ ਅਸੀਂ ਉਹਦੀ ਫਾਈਲ ਇਕੱਤੀ ਦਸੰਬਰ ਤੋਂ ਪਹਿਲਾਂ ਨਹੀਂ ਲਗਾ ਪਾਵਾਂਗੇ ਫਿਰ, ਕਿਉਂਕਿ ਰੀਜ਼ਨ ਕੀ ਹੈ, ਸਾਡਾ ਕੰਮ ਜਲਦੀ ਆਫਰ ਲੈਟਰ ਕਢਵਾਉਣ ਦਾ ਤੇ ਐਲਓਏ ਲੈਟਰ ਕਢਵਾਉਣ ਦਾ ਹੈ। ਵੀਜ਼ਾ ਅਪਲਾਈ ਅਸੀਂ ਵਿਦਇਨ ਅ ਫਿਊ ਆਵਰਸ ਕਰ ਸਕਦੇ ਹਾਂ, ਕਿਉਂਕਿ ਸਾਡੀ ਜਿਹੜੀ ਵਰਕਿੰਗ ਹੈ ਅਠਾਰਾਂ ਅਠਾਰਾਂ ਘੰਟੇ ਚੱਲ ਰਹੀ ਹੈ। ਸਾਡਾ ਇਹੀ ਹੈ, ਅਗਰ ਬੱਚੇ ਕੋਲ ਦੋਨੋਂ ਚੀਜ਼ਾਂ ਡਨ ਹੈ ਤਾਂ ਸਾਡੇ ਕੋਲ ਆ ਕੇ ਆਪਣੀ ਫਾਈਲ ਲਗਾ ਸਕਦਾ, ਅਦਰਵਾਈਜ਼ ਉਹਨੂੰ ਇੱਕ ਜਨਵਰੀ ਤੋਂ ਬਾਅਦ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਹੀ ਪੇ ਕਰਨਾ ਪਏਗਾ।
ਅੱਛਾ ਸਰ, ਜਿਹੜੇ ਬੱਚੇ ਕਿਸੇ ਹੋਰ ਏਜੰਟ ਕੋਲ ਜਾ ਕੇ ਆਲਰੇਡੀ ਜਿਹੜਾ ਜਿਨ੍ਹਾਂ ਨੇ ਅਪਲਾਈ ਕਰਤੀ ਹੈ, ਫੀਸ ਆਪਣੀ ਭਰਵਾ ਦਿੱਤੀ ਹੋਈ ਹੈ, ਪਰ ਸੁਣਿਆ ਇਹ ਜਾ ਰਿਹਾ ਕਿ ਉੱਥੇ ਕਾਲਜਸ ਵਿੱਚ ਛੁੱਟੀਆਂ ਨੇਗੀਆਂ, ਤਾਂ ਉਹ ਬੱਚੇ ਦੀ ਜਿਹੜੀ ਫੀਸ ਅਪਲਾਈ ਹੋਈ ਹੈ, ਹੁਣ ਉਹਨੂੰ ਰਸੀਦ ਕਹਿੰਦੇ ਨੇ ਕਿ ਉਹ ਇੱਕ ਤਰੀਕ ਤੋਂ ਬਾਅਦ ਮਿਲੂਗੀ, ਤੇ ਉਹ ਤਾਂ ਫਸ ਗਿਆ ਫਿਰ ਉੱਥੇ।
ਹਾਂਜੀ, ਹੰਡਰਡ ਪਰਸੈਂਟ ਫਸ ਗਿਆ, ਕਿਉਂਕਿ ਰੀਜ਼ਨ ਕੀ ਹੈ ਨਾ, ਕੰਸਲਟੈਂਟ ਨੇ ਜਦੋਂ ਐਡਵਰਟਾਈਜ਼ਮੈਂਟ ਕੀਤੀ ਤਾਂ ਉਹਨਾਂ ਨੇ ਇਹੀ ਕਿਹਾ ਸੀ ਤੁਹਾਡੀ ਫਾਈਲ ਲਾ ਦਾਂਗੇ। ਇਹ ਚੀਜ਼ ਸਭ ਨੂੰ ਪਤਾ ਹੈ, ਸਾਨੂੰ ਵੀ ਪਤਾ ਹੈ, ਕੰਸਲਟੈਂਟ ਨੂੰ ਪਤਾ ਹੁੰਦਾ, ਕਾਲਜਿਸ ਨੂੰ ਪਤਾ ਕਿ ਅਸੀਂ ਛੁੱਟੀਆਂ ਤੇ ਜਾ ਰਹੇ ਹਾਂ। ਕ੍ਰਿਸਮਸ ਨਿਊ ਇਅਰ ਦੀ ਹੌਲੀਡੇ ਦੇ ਵਿੱਚ ਬਹੁਤ ਲਿਮਿਟਿਡ ਯੂਨੀਵਰਸਿਟੀ ਸੀਗੀਆਂ, ਕਾਲਜ ਸੀ ਜਿਹੜੇ work from home L O A letter issue ਕਰ ਰਹੇ ਜਾਂ ਜਿਹੜੇ ਸਿਸਟਮ ਜਨਰੇਟ ਐਲਓਏ ਲੈਟਰ। ਤਾਂ ਕੰਸਲਟੈਂਟ ਨੂੰ ਇਹੀ ਚਾਹੀਦਾ ਸੀਗਾ ਕਿ ਅਗਰ ਬੱਚੇ ਨੂੰ ਤੁਸੀਂ ਕਮਿਟਮੈਂਟ ਕੀਤੀ ਹੈ ਤਾਂ ਤੁਹਾਨੂੰ ਉਹਦੀ ਫਾਈਲ ਇਕੱਤੀ ਤੋਂ ਪਹਿਲਾਂ ਪਹਿਲਾਂ ਲਗਾਉਣੀ ਪਏਗੀ। ਹੋਇਆ ਕਿ ਮਾਰਕੀਟ ਦੇ ਵਿੱਚ ਬੱਚਿਆਂ ਨੇ ਐਡਵਰਟਾਈਜ਼ਮੈਂਟ ਦੇਖ ਕੇ ਲੋਕਾਂ ਕੋਲ ਗਏ, ਉਹਨਾਂ ਦੀ ਆਫਰ ਲੈਟਰ ਅਪਲਾਈ ਕੀਤੀ ਗਈ, ਉਹਨਾਂ ਦੀ ਆਫਰ ਲੈਟਰ ਨੂੰ ਜਲਦੀ ਦਵਾ ਕੇ ਕਿਹਾ ਤੁਸੀਂ ਫੀਸ ਡਿਪੋਜ਼ਿਟ ਕਰ ਦਿਓ। ਹੁਣ ਬਜਟ ਜਦੋਂ ਬੱਚੇ ਨੇ ਫੀਸ ਡਿਪੋਜ਼ਿਟ ਕਰਤੀ, ਉਹਦਾ ਰਿਫੰਡ ਉਹਨੂੰ ਵਾਪਸ ਤਾਂ ਹੀ ਮਿਲੇਗਾ ਅਗਰ ਵੀਜ਼ਾ ਰਿਫਿਊਜ਼ ਹੋਏਗਾ। ਵੀਜ਼ਾ ਉਹਦਾ ਰਿਫਿਊਜ਼ ਨਹੀਂ ਹੋ ਰਿਹਾ ਕਿਉਂਕਿ G I C double ਭਰਨਾ ਪੈਣਾ, ਬੱਚਾ ਵਿਡਰਾਅ ਕਰੇਗਾ, ਕਾਲਜ ਪੈਸੇ ਬੜੇ ਕੱਟ ਰਿਹਾ, ਤਾਂ ਉਹ ਬੱਚੇ ਥੋੜੇ ਜਿਹੇ ਫਸ ਗਏ। ਉਹਨਾਂ ਨੂੰ ਹੁਣ ਕੋਈ ਕੋਈ ਸੋਲੂਸ਼ਨ ਕੱਢਣਾ ਹੀ ਪੈਣਾ, ਕਿਉਂਕਿ ਰੀਜ਼ਨ ਕੀ ਹੈ, ਉਹਨਾਂ ਬੱਚਿਆਂ ਲਈ ਬੱਚੇ ਜਿਹੜੇ ਕੰਸਲਟੈਂਟ ਹੈ ਉਹ G I C ਵੱਧ ਹੀ ਭਰਵਾਉਣਗੇ, ਜਾਂ ਕੁਝ ਬੱਚਿਆਂ ਨੂੰ ਕੰਸਲਟੈਂਟ ਇਹ ਵੀ ਕਹਿ ਸਕਦਾ ਕਿ ਤੁਸੀਂ G I C ਨਾ ਭਰੋ, ਬਿਨਾਂ G I C ਤੋਂ ਫਾਈਲ ਲਗਾ ਲਓ।
ਪਰ ਸਾਨੂੰ ਸਭ ਨੂੰ ਪਤਾ ਹੈ ਕਿ ਵਿਦਆਊਟ ਐਸਡੀਐਸ ਕੈਟਾਗਰੀ ਵਿੱਚ ਰਿਫਿਊਜ਼ਲ ਆ ਰਹੀ ਹੈ। ਯਾਨੀ ਹੁਣ ਛੇ ਈਚ ਵਾਲੇ ਦਾ ਹੀ ਵੀਜ਼ਾ, ਓਵਰਆਲ ਛੇ ਵਾਲੇ ਦਾ ਵੀਜ਼ਾ ਹੈ ਜਾਂ ਸੱਠ ਪੀਟੀਈ ਸਕੋਰ ਤੇ ਵੀਜ਼ਾ ਹੈ, ਤਾਂ ਜਿਹੜੇ ਬੱਚੇ ਦਾ ਐਸਡੀਐਸ ਫਾਈਲ ਹੈ ਉਹਦਾ ਵੀਜ਼ਾ ਹੈ, ਜਿਹੜਾ ਬੱਚਾ ਨਾਨ ਐਸਡੀਐਸ ਉਹਦੀ ਰਿਫਿਊਜ਼ਲ ਹੀ ਬੱਚੇ ਨੂੰ ਆਏਗੀ ਸਰ।
ਸਰ, ਇੱਕ ਲਾਸਟ ਸਵਾਲ ਹੋਏਗਾ ਕਿ G I C double ਕਿਉਂ ਕੀਤੀ ਗਈ, ਇਹਦਾ ਰੀਜ਼ਨ ਕੀ ਸੀ?
ਦੇਖੋ, ਅ, ਦੋ ਚੀਜ਼ਾਂ ਹੈ। ਪਹਿਲਾ, ਉੱਥੇ ਲਿਵਿੰਗ ਕਾਸਟ ਬਹੁਤ ਮਹਿੰਗੀ ਹੋ ਗਈ ਹੈ, ਜੌਬਸ ਨੋ ਡਾਊਟ ਘੱਟ ਹੈ, ਤਾਂ ਉਹਨਾਂ ਦੀ ਉੱਥੇ ਇਸ ਸਿਸਟਮ ਨੇ ਵੀ ਸਮਝਣਾ ਹੈ ਕਿ ਕਾਸਟਿੰਗ ਅਗਰ ਵਧੇਗੀ ਤਾਂ ਤੁਹਾਨੂੰ ਉਹਨਾਂ ਨੇ ਆਪਣੀ ਤੁਹਾਡੀ ਸਿਕਿਉਰਿਟੀ ਤੁਹਾਡੇ ਕੋਲ ਜੀਆਈਸੀ ਵੱਧ ਮੰਗ ਲਿਆ। ਉਹ ਜੀਆਈਸੀ ਬੱਚੇ ਦਾ ਹੀ ਹੈ, ਪਰ ਇੱਕ ਇਹ ਸੱਚ ਵੀ ਹੈ ਕਿ ਜਿਹੜਾ ਜੀਆਈਸੀ ਹੈ ਉਹ ਵਧਣ ਦੇ ਨਾਲ ਬੰਦੇ ਦੀ ਜਿਹੜੀ ਕੈਲਕੂਲੇਸ਼ਨ ਵੱਧ ਗਈ। ਕਿੱਥੇ ਪੰਦਰਾਂ ਸੋਲਾਂ ਲੱਖ ਦੇ ਵਿੱਚੋਂ ਕੈਨੇਡਾ ਜਾ ਰਿਹਾ ਸੀ, ਕਿੱਥੇ ਹੁਣ ਇੱਕੀ ਬਾਈ ਲੱਖ ਦੇ ਵਿੱਚ ਕੈਨੇਡਾ ਜਾਏਗਾ। ਤਾਂ ਨੋ ਡਾਊਟ ਲੋਕਾਂ ਦੀ ਪੇਇੰਗ ਕਪੈਸਿਟੀ ਇੱਕ ਤਾਂ ਵੱਧ ਗਈ, ਬੱਚਿਆਂ ਨੂੰ ਦੇਣੀ ਪਏਗੀ ਪੇਰੈਂਟਸ ਨੂੰ। ਬਟ ਕਿਤੇ ਨਾ ਕਿਤੇ ਅਗਰ ਦੂਜੇ ਪਾਸੇ ਗੱਲ ਕਰਾਂ, ਅਗਰ ਤੁਸੀਂ ਇਹਨੂੰ ਥੋੜਾ ਨੈਗੇਟਿਵ ਸੋਚੋ, ਅਗਰ ਬਾਈ ਚਾਂਸ ਬੱਚੇ ਦੀ ਫੀਸ ਵੱਧ ਜਾਂਦੀ ਫਿਰ ਕੀ ਹੁੰਦਾ? ਤਾਂ ਜੀਆਈਸੀ ਬੱਚੇ ਦਾ ਲਿਵਿੰਗ ਕਾਸਟ ਹੈ ਜੋ ਵਧਿਆ, ਬਟ ਬੱਚੇ ਦੀ ਟਿਊਸ਼ਨ ਫੀਸ ਅੱਜ ਵੀ ਕਾਲਜਿਸ ਉਨੀ ਹੈ। ਨੋ ਡਾਊਟ ਇਨੀਸ਼ੀਅਲ ਮੇਰੀ ਸਟੇਜ ਉੱਤੇ ਆ ਕੇ ਵੀਹ ਬਾਈ ਲੱਖ ਰੁਪਏ ਮੇਰੀ ਕਾਸਟ ਆ ਗਈ, ਬਟ ਦੂਜੇ ਪਾਸੇ ਮੈਂ ਕਹਾਂ ਕਿ ਮੇਰੀ ਫੀਸ ਓਨੀ ਹੈ, ਕੱਲਾ ਮੇਰਾ ਜੀਆਈਸੀ ਅਮਾਉਂਟ ਵਧਿਆ, ਤਾਂ ਕਿਤੇ ਕਿਤੇ ਬੱਚੇ ਦਾ ਬੱਚੇ ਨੂੰ ਵਾ- ਉੱਥੇ ਜਾ ਕੇ ਵਾਪਸ ਮਿਲ ਹੀ ਜਾਂਦਾ ਸਰ।
ਸੋ ਜਿਹੜਾ G I C ਵਧਣ ਦਾ ਰੀਜ਼ਨ ਸੀ, ਉਹ ਬੇਸਿਕਲੀ ਇਹੀ ਸੀ ਕਿ ਉੱਥੇ ਜਾ ਕੇ ਬੱਚੇ ਜਿਹੜਾ ਹੈ ਉਹਨਾਂ ਨੂੰ ਰਹਿਣ ਦੇ ਵਿੱਚ ਦਿੱਕਤ ਨਾ ਆਵੇ, ਉਹਨੂੰ ਆਪਣੇ ਐਕਸਪੈਂਸਿਸ ਪੂਰੇ ਕਰਨ ਦੇ ਵਿੱਚ ਜਿਹੜਾ ਹੈ ਕੋਈ ਪ੍ਰੋਬਲਮ ਨਾ ਆਵੇ, ਤਾਂ ਇਸ ਕਰਕੇ ਜਿਹੜਾ ਬੱਚਿਆਂ ਦੇ ਫਾਇਦੇ ਲਈ ਵਧਾਇਆ ਗਿਆ। ਪਰ ਤੁਸੀਂ ਹਾਲੇ ਵੀ ਇਸ ਚੀਜ਼ ਦਾ ਫਾਇਦਾ ਚੱਕ ਸਕਦੇ ਹੋ ਜੇ ਤੁਸੀਂ ਜਿਹੜਾ ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲ ਸਾਰੇ ਡਾਕੂਮੈਂਟਸ ਆਪਣੇ ਪੂਰੇ ਨੇ, ਤੁਸੀਂ ਆਪਣੀ ਆਫਰ ਲੈਟਰ ਜਿਹੜੀ ਆ ਉਹ ਇੱਥੋਂ ਆ ਕੇ ਲੈ ਸਕਦੇ ਹੋ ਵਿਜ਼ਨ ਗਰੁੱਪ ਦੇ ਵਿੱਚ। ਨੀਚੇ ਸਕਰੀਨ ਤੇ ਤੁਹਾਡੇ ਨੰਬਰ ਚੱਲ ਰਹੇ ਨੇ, ਕੰਟੈਕਟ ਕਰ ਸਕਦੇ ਹੋ। ਚਾਰ ਜਗ੍ਹਾ ਤੇ ਜਿਹੜੀਆਂ ਲੋਕੇਸ਼ਨਸ ਨੇਗੀਆਂ, ਤੁਸੀਂ ਇਹਨਾਂ ਸਿਟੀਜ਼ 'ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ ਤੇ ਹਾਲੇ ਵੀ ਜਿਹੜਾ ਹੈ ਤੁਸੀਂ ਅਪਲਾਈ ਕਰ ਸਕਦੇ ਹੋ ਅਗਰ ਤੁਹਾਡੇ ਕੋਲ ਡਾਕੂਮੈਂਟਸ ਪੂਰੇ ਨੇ।